ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਵੀਰ ਗਗਨ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿੱਦਾਂ ਕਿ ਦੋਸਤੋ ਸਾਰੇ ਭਰਾਵਾਂ ਨੂੰ ਪਤਾ ਹੈ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਇਸ ਫਾਰਮ ਤੋਂ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਵੀ ਦੋਸਤੋ ਇਸ ਵੀਡੀਓ ਦੇ ਵਿੱਚ ਟੋਟਲ ਛੇ ਨਗ ਤੁਹਾਨੂੰ ਦਿਖਾਉਣੇ ਆ, ਚਾਰ ਮੱਝਾਂ, ਦੋ ਵਹਿੜਾਂ। ਦੋ ਵਹਿੜਾਂ ਦੋਸਤੋ ਦਿਨ ਲੈਂਦੀਆਂ ਹਜੇ, ਗੱਭਣਾਂ ਤਿਆਰੀ ਵਾਲੀਆਂ ਨੇ, ਤੇ ਚਾਰ ਮੱਝਾਂ ਜਿਹੜੀਆਂ ਦੋਸਤੋ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ। ਤੇ ਕੁਝ ਕੁ ਪਸ਼ੂ ਜਿਹੜੇ ਦੋਸਤੋ ਅੱਜ ਭਲਕ ਦੇ ਵਿੱਚ ਵੀ ਹੈਗੇ ਆ। ਨਾਰਮਲੀ ਤੁਸੀਂ ਸਾਹਮਣੇ ਦੇਖ ਰਹੇ ਜੇ, ਜੇਰ ਜੂਰ ਪੈਣ ਵਾਲੇ ਪਸ਼ੂ ਵੀ ਤਕਰੀਬਨ ਸਾਹਮਣੇ ਦਿਖਾਈ ਦੇਣਗੇ ਤੁਹਾਨੂੰ। ਅੱਜ ਤਰੀਕ ਦੋਸਤੋ ਅਠਾਰਾਂ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਹੈ। ਉੱਨੀ ਜੁਲਾਈ ਨੂੰ ਮਾਰਨਿੰਗ ਦੋਸਤੋ ਅੱਠ ਵਜੇ ਕੱਲ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਬਾਕੀ ਐਨੀਮਲ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ ਇਸ ਕਿੱਲੇ ਦੇ ਉੱਪਰ, ਕਿੰਨੀ ਬਣਾ ਲਈ ਜਾਵੇ, ਠੀਕ ਆ ਜੀ। ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ, ਚਾਹੇ ਤੁਸੀਂ ਘਰ ਵਿਜ਼ਿਟ ਕਰਕੇ ਸੌਦਾ ਕਰਦੇ ਜੋ, ਠੀਕ ਆ ਜੀ। ਸੋ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਵੀਰ ਗਗਨ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਹੋਰ ਠੀਕ ਠਾਕ?
ਮੈਂ ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ।
ਠੀਕ ਹੈ ਜੀ। ਅੱਛਾ ਵੀਰ ਗਗਨ, ਥੋੜੇ ਜਿਹੇ ਲੇਟ ਆਉਣੇ ਹੋਏ।
ਲੇਟ ਸੰਧੂ ਸਾਹਿਬ, ਇੱਕ ਤੇ ਝੋਨੇ 'ਚ ਰੁੱਝੇ ਸੀ ਤੇ ਇੱਕ ਤੁਹਾਨੂੰ ਪਤਾ ਚਾਰ ਪਾਉਣ ਵਾਲਾ ਸੀ ਮੱਕੀ ਦਾ, ਤੇ ਬਾਕੀ ਇੱਕ ਦੋ ਪਹੂ ਆਉਂਦੇ ਰਹਿੰਦੇ ਰੈਗੂਲਰ।
ਠੀਕ ਹੈ ਜੀ,
ਤੁਹਾਨੂੰ ਇੱਕ ਦੋ ਵਾਰ ਫੋਨ ਵੀ ਆਇਆ ਤੇ ਮਾਲ ਉਦੋਂ ਨਾਲ ਦੀ ਨਾਲ ਸੇਲ ਹੁੰਦਾ ਗਿਆ, ਤੇ ਅੱਜ ਵੀ ਫਿਰ ਭੱਜ ਨੱਸ ਕੇ ਮਾਲ ਫਿਰ ਕੀਤਾ।
ਸੇਲ ਹੋ ਜਾਂਦਾ ਰਿਹਾ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਮੈਂ ਅੱਜ ਵਿਕਦਾ ਸੀ ਮਾਲ ਅੱਜ ਵੀ, ਅੱਜ ਮੈਂ ਨਹੀਂ ਵੀਰ ਨੂੰ ਅੱਜ ਬੁਲਾਉਣਾ ਆਪਾਂ ਪਹਿਲਾਂ।
ਮੈਂ ਤਾਂ ਆਖਿਆ ਵੀ ਕਿਤੇ ਝੋਨੇ ਝਾਨੇ ਵੱਢ ਕੇ ਲੌਟਾਂਗੇ।
ਨਹੀਂ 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 ਸੰਧੂ ਸਾਹਿਬ, ਆਹ ਹੁਣ ਆਪਾਂ ਰੈਗੂਲਰ ਤੁਰੇ ਆਵਾਂਗੇ ਹੁਣ।
ਠੀਕ ਆ ਜੀ। ਲਓ ਦੋਸਤੋ, ਰੈਗੂਲਰ ਦੇ ਵਿੱਚ ਕੰਮ ਆ ਦੋਸਤੋ ਵੀਰ ਦਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਪਸ਼ੂ ਕੋਈ ਇੱਕ ਦੋ ਚਾਰ ਨਗ ਜਦੋਂ ਆਉਂਦੇ ਆ, ਕਈ ਵਾਰ ਲੋਕਲ ਅੱਡੇ ਤੋਂ ਲੋਕਲ ਏਰੀਆ ਵਾਲੇ ਵੀਰ ਵੀ ਸੇਲ ਖਰੀਦ ਲੈਂਦੇ ਆ, ਠੀਕ ਆ ਜੀ। ਪਰ ਅੱਜ ਨਗ ਤੁਸੀਂ ਵੇਖ ਸਕਦੇ ਜੇ ਵੀ ਛੇ ਨਗ ਆ ਗਿਣਤੀ ਦੇ ਵਿੱਚ ਜੁੜੇ। ਤੇ ਆਓ ਲੈਂਦੇ ਹਾਂ ਆਪਾਂ ਡਿਟੇਲ ਕਰ ਲੈਂਦੇ ਹਾਂ ਸ਼ੁਰੂਆਤ ਦੋਸਤੋ ਪਹਿਲੇ ਨੰਬਰ ਤੋਂ। ਮੈਨੂੰ ਲੱਗਦਾ ਬਿਲਕੁਲ ਹੁਣੇ ਵੀਰ ਗਗਨ ਤਾਜ਼ੀ ਸੂਈ ਹੈ।
ਤੇ ਸੰਧੂ ਸਾਹਿਬ ਇਹਨੂੰ ਘੰਟਾ ਕੁ ਹੋ ਗਿਆ ਸੂਈ ਨੂੰ ਝੋਟੀ ਨੂੰ, ਦੂਜਾ ਸੂਆ ਜੀ ਇਹਦਾ, ਮਗਰ ਕੱਟਾ ਵਾ।
ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ, ਇੱਕ ਘੰਟਾ ਦੋਸਤੋ ਸਮਾਂ ਹੋਇਆ ਜੇ ਸੂਈ ਨੂੰ।
ਹਾਂਜੀ ਹਾਂਜੀ, ਬਾਕੀ ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਜਦੋਂ ਜੇਰ ਪੈ ਗਈ ਉਦੋਂ ਤੁਹਾਨੂੰ ਵੀ ਜੇਰ ਦੀ ਵੀਡੀਓ ਵੀ ਪ੍ਰੋਬਲਮ ਮਿਲ ਜੂ ਸਾਰੀ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ
ਤਸੱਲੀ ਕਰਨ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਵੀਡੀਓ ਕਲਿੱਪ ਵੀ ਦੇਖ ਲਿਓ, ਠੀਕ ਹੈ ਜੀ, ਜੇਰ ਪ੍ਰੋਪਰ ਪੈਂਦੀ ਦਾ। ਤੇ ਦੂਜਾ ਸੂਆ ਇਹ ਝੋਟੀ ਸੂਈ ਆ।
ਹਾਂਜੀ ਹਾਂਜੀ,
ਬਾਕੀ ਚੌੜਾ ਪਿੱਠ ਪੁੜਾ, ਇੱਕ ਵਾਰੀ ਸੂਸਵਾ ਦੇ ਵਿੱਚ ਆਈਏ, ਠੀਕ ਹੈ ਜੀ। ਬਾਕੀ ਫਿਰ ਵੀ ਤੁਸੀਂ ਆਹ ਦੇਖੋ, ਠੀਕ ਆ, ਚੌੜਾ ਪਿੱਠ ਪੁੜਾ ਤੇ ਮਗਰ ਕੱਟਾ, ਠੀਕ ਆ ਜੀ। ਮੇਲ ਕਾਫ ਨੂੰ ਜਨਮ ਦਿੱਤਾ।
ਕੱਟਾ ਜੀ ਕੱਟਾ।
ਆ ਲਓ, ਠੀਕ ਹੈ ਜੀ। ਬਾਕੀ ਵੀਰ ਗਗਨ ਥੋੜਾ ਪਤਾ ਲਿਆਇਆ ਬੱਚੇ ਨੂੰ ਜਾਂ ਮਾਰੀਆਂ ਧਾਰਾਂ ਧੂਰਾਂ?
ਸੰਧੂ ਸਾਹਿਬ ਮਤਲਬ ਕਿੱਲੋ ਖੰਡ ਨੂੰ ਬੱਚੇ ਨੂੰ ਚੰਗਾਇਆ ਆਪਾਂ, ਚੋਣ ਚਾਣ ਬਹੁਤ ਜ਼ਿਆਦੀ ਚੰਗੀ ਆ, ਭਾਵੇਂ ਨਿੱਕਾ ਜਿਹਾ ਜਵਾਕ ਪਾ ਦੋ, ਬਾਹਲੀ ਜ਼ਿਆਦੀ ਪੋਲੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਪੂਰਾ ਬਾਡੀ ਸਟਰਕਚਰ ਦਿਖਾ ਦਿੰਦਾ ਨਾਲ ਦੀ ਨਾਲ ਹੀ। ਵੀਰ ਨੂੰ ਕਹਾਂਗੇ ਆਪਾਂ ਖੋਲ ਕੇ ਤੁਹਾਨੂੰ ਤਸੱਲੀ ਦੇ ਨਾਲ।
ਹਾਂਜੀ, ਝੱਬੂ ਦਾ ਬਾਹਲਾ ਕਰਦੀ ਆ, ਆਹ ਝੱਬੂ ਨਾਲ ਤੁਰਦੀ ਸੰਗਲ ਦੇ ਵਿੱਚ ਹੀ ਝੱਬੂ ਦਾ ਕਰਦੀ ਜ਼ਿਆਦਾ।
ਹਾਂ ਬਿਲਕੁਲ ਜੀ, ਬਿਲਕੁਲ। ਸੰਗਲ ਦੇ ਵਿੱਚ ਹੁੰਦਾ ਪਸ਼ੂ ਜ਼ਿਆਦਾਤਰ। ਲਓ ਵੀ ਭਰਾਵੋ, ਠੀਕ ਆ। ਤੇ ਬਾਕੀ ਵਜਨ ਵਜੂਦ ਪੂਰਾ ਕਰਮਾਂ ਵਾਲੀ ਦਾ, ਥਣ ਬਹੁਤ ਸੋਹਣਾ, ਵੰਡ ਵੁੰਡ ਵੇਖੋ ਤੁਸੀਂ ਆਪਸੀ, ਲੰਬੇ ਥਣ ਆ ਤੇ ਚੰਗੀ ਸੋਹਣੀ ਵੰਡ ਤੇ ਥਣ ਆ ਜੀ।
ਬਸ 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 ਪੁੱਤ ਬਸ, ਉਹ ਬਸ ਡਰਦੀ ਕਿਉਂ ਆ? ਬਸ ਬਸ। ਆਵੇ ਨਾ ਸੰਗਲੇ ਦਾ ਹੁਣੇ ਹੀ ਲਾਇਆ ਤੇ ਉਹਦਾ ਕਰਕੇ ਕਰਦੀ ਆ, ਝੱਬੂ ਦਾ ਕਰਕੇ।
ਹਾਂਜੀ ਹਾਂਜੀ, ਆ ਲਓ ਜੀ। ਠੀਕ ਆ। ਅੱਛਾ ਵੀਰ ਗਗਨ, ਕੀ ਡਿਮਾਂਡ ਕਰਦੇ ਕਰਦੇ ਪਏ ਜੀ?
ਸੰਧੂ ਸਾਹਿਬ ਇਹਦਾ ਪਹਿਲਣ ਦਾ ਰਿਕਾਰਡ ਤੇਰਾਂ ਚੌਦਾਂ ਤੇਰਾਂ ਚੌਦਾਂ ਦਾ ਰਿਹਾ ਵਾ।
ਅੱਛਾ ਜੀ,
ਐਰਕੀ ਵੀਰ ਮੇਰਾ ਜਿਹੜਾ ਮਰਜ਼ੀ ਆਪਣੇ ਤੋਂ ਗਰੰਟੀ ਦੀ ਪੰਦਰਾਂ ਕਿੱਲੋ ਦੀ ਲੈ ਕੇ ਫੇਰ ਝੋਟੀ ਖੜੇ।
ਅੱਛਾ ਜੀ,
ਹਾਂ, ਖੁਦ ਆਪਣੇ ਘਰੋਂ ਝੋਟੀ ਆਈ ਆਪਣੇ ਸੱਜਣਾ ਦੇ ਕੋਲ।
ਠੀਕ ਆ,
ਹਾਂ, ਚੋਈ ਡਿੱਠੀ ਆਪਣੀ ਸਮਝ ਲਓ ਵੀ ਇੱਕ ਹਿਸਾਬ ਦੀ ਹੈ ਕਰਮਾਂ ਦੀ।
ਠੀਕ ਆ, ਠੀਕ।
ਹਾਂਜੀ,
ਤੇ ਕੀ ਮੁੱਲ ਕਰਾਂਗੇ, ਕਿੱਥੋਂ ਤੱਕ ਦੇ ਦਈਏ?
ਮੁੱਲ ਸੰਧੂ ਸਾਹਿਬ ਭਾਵੇਂ ਪਚਾਨਵੇਂ ਕਰਾ ਲਓ, ਨੱਬੇ ਹਜ਼ਾਰ ਚ ਮਾਨ ਕਰ ਦਾਂਗੇ।
ਹਾਂਜੀ, ਨੱਬੇ ਚੋਂ।
ਹਾਂਜੀ
ਠੀਕ ਆ ਜੀ। ਤਾਂ ਦੋਸਤੋ ਬਾਕੀ ਮਿਲਕ ਦੁੱਧ ਵੀਰ ਨੇ ਦੱਸਤਾ ਵੀ ਇੰਨੀ ਕੁ ਕਪੈਸਿਟੀ ਰਹਿਣ ਵਾਲੀ ਹੈ, ਠੀਕ ਆ। ਬਾਕੀ ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਸੰਧੂ ਸਾਹਿਬ, ਬਾਕੀ ਦੁੱਧ ਦੀ ਕੋਈ ਵੀਰ ਮੇਰਾ ਦੋਹਰੇ ਵੀ ਆਪਾਂ ਫਿਰ ਰਿਪੀਟ ਕਰਦੇ ਭਾਈ ਪੰਦਰਾਂ ਕਿੱਲੋ ਦੀ ਮੇਰੇ ਤੋਂ ਕੋਈ ਗਰੰਟੀ ਵੀ ਲੈ ਜੇ।
ਅੱਛਾ ਜੀ,
ਹਾਂ, ਇਹ ਨਹੀਂ ਆ ਵੀ ਅਗਲੇ ਦੇ ਘਰ ਜਾ ਕੇ ਅੱਠ ਨੌ ਹੀ ਕੱਢੂਗੀ, ਸੇਵਾ ਕਰੇ ਵੀਰ ਮੇਰਾ ਪੂਰੀ।
ਠੀਕ ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ
ਠੀਕ ਆ ਨਾ, ਤੁਹਾਨੂੰ ਪਤਾ ਸੇਵਾ ਦੇ ਨਾਲ ਹੀ ਆ। ਬਾਕੀ ਆਪਾਂ ਇਹਦੇ ਹੱਥੋਂ ਚੋਇਆ ਵਾ ਤੇਰਾਂ ਚੌਦਾਂ ਤੇਰਾਂ ਚੌਦਾਂ ਪਹਿਲਾਂ ਤੋਂ ਚੋਇਆ।
ਠੀਕ ਹੈ।
ਹਾਂਜੀ
ਲਓ ਦੋਸਤੋ, ਵੀਰਾਂ ਦਾ ਵੀ ਆਪਣੇ ਅੱਖੀ ਨਿਗਰਾਨੀ ਦੇ ਵਿੱਚ ਰਹੀ ਆ। ਪਹਿਲੇ ਸੂਏ ਦੁੱਧ ਜਿੰਨਾ ਚਵਾਇਆ ਉਹ ਵੀ ਤੁਹਾਨੂੰ ਦੱਸਤਾ ਕਿ ਸੈਕੰਡ ਸੂਏ ਦੇ ਵਿੱਚ ਜਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਚੰਗੀ ਸੇਵਾ ਤੇ, ਉਹ ਵੀ ਤਾਂ ਬਿਲਕੁਲ ਮੈਂਸ਼ਨ ਕਰਤਾ। ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਦੋਸਤੋ, ਹਰ ਵਾਰ ਆਪਣੀ ਇੱਕ ਬੇਨਤੀ ਹੁੰਦੀ ਹੈ ਵੀ ਚੰਗੀ ਸੇਵਾ ਕਰ ਲੂਗਾ ਵੀਰ, ਪਤਾ ਨਹੀਂਗਾ ਪਸ਼ੂ ਦਾ ਸਮੁੰਦਰ ਆ ਕਿੱਥੇ ਜਾ ਕੇ ਸਟਾਪ ਕਰੇ।
ਹਾਂਜੀ ਹਾਂਜੀ
ਬਾਕੀ ਚੰਗੀ ਝੋਟੀ ਆ ਤੇ ਨੱਬੇ ਚੋਂ ਮਾਨਤਾਨ ਕਰਦੇ ਜੋ ਖੁੱਲੇ ਡੁੱਲੇ ਮਾਨਤਾਨ ਜੀ।
ਕਰ ਦਾਂਗੇ ਸੰਧੂ ਸਾਹਿਬ, ਦੋ ਹਜ਼ਾਰ ਦਾ ਕਰ ਦਾਂਗੇ।
ਠੀਕ ਆ ਜੀ,
ਹਾਂਜੀ, ਮੁੜ ਕੇ ਕੋਈ ਵੀਰ ਮੇਰਾ ਜਾ ਕੇ ਆ ਕੇ ਜ਼ਿਆਦਾ ਧੱਕਾ ਨਾ ਕਰੇ, ਪਤਾ ਕੀ ਆ, ਆਪਾਂ ਖੁੱਲੀਆਂ ਛੋਟਾਂ ਪਹਿਲਾਂ ਹੀ ਕਰਤੀਆਂ।
ਆਹ ਠੀਕ ਆ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਅਠਾਸੀ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਦੋ ਹਜ਼ਾਰ ਪਹਿਲਾਂ ਲੈਸ ਕਰਤੀ ਆ। ਤੇ ਇਸ ਤੋਂ ਬਾਅਦ ਸੈਕੰਡ ਨੰਬਰ ਤੇ ਇੱਕ ਹੋਰ ਜਿਹੜੀ ਦੋਸਤੋ ਆ ਝੋਟੀ ਤੁਹਾਨੂੰ ਦਿਖਾ ਦਿੰਦੇ ਆ।
ਸੰਧੂ ਸਾਹਿਬ, ਇਹ ਆਪਣੇ ਤੋਂ ਨਾ ਸਵੇਰੇ ਆਪਾਂ ਚੋ ਕੇ ਆਈ ਝੋਟੀ, ਇਹਦੇ ਥੱਲੇ ਦਸ ਕਿੱਲੋ ਬੋਲੀ ਐ ਵੇਲੇ ਰੈਡੀ ਹੋ ਗਈ।
ਹਾਂ, ਦਸ ਕਿੱਲੋ,
ਹਾਂ, ਸਵੇਰੇ ਗਿਆਰਾਂ ਬਾਰਾਂ ਵਜੇ ਆਪਾਂ ਚੋ ਕੇ ਲਿਆਂਦੀ ਆ।
ਠੀਕ, ਅੱਜ ਹੀ ਆਈ ਆਪਣੇ ਕੋਲ।
ਅੱਜ ਹੀ ਅੱਜ ਹੀ ਅੱਜ ਹੀ ਸੁਬਾਹ ਹੀ ਸੁਬਾਹ ਹੀ।
ਠੀਕ ਆ। ਸੂਆ ਵੀ ਕਿੰਨਵਾਂ?
ਹਾਂ, ਸੂਆ ਦੂਜਾ ਜੀ, ਸੂਈ ਆਵੇ ਆ ਇਹਦਾ ਕੱਟਾ ਵਾ।
ਦੂਜਾ ਦੂਜਾ। ਇਹ ਕਿੰਨੇ ਦਿਨਾਂ ਦੀ ਸੀ? ਅੱਛਾ ਜੀ,
ਸੂਈ ਨੂੰ ਅੱਜ ਇਹਨੂੰ ਛੇਵਾਂ ਕੁ ਦਿਨ ਹੋ ਗਿਆ, ਸਤਵਾਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਛੇ ਸੱਤਾਂ ਕੁ ਦਿਨਾਂ ਦੀ ਇਹ ਸੂਈ ਆ।
ਹਾਂਜੀ ਹਾਂਜੀ
ਆਹ ਦੇਖੋ, ਮਗਰ ਕਟਾ ਮੇਲ ਕਾਫ।
ਮਗਰ ਕੱਟਾ ਜੀ।
ਇਹ ਦੁੱਧ ਹੁਣ ਕਿੰਨੇ ਕਿਤੇ ਆ ਗਈ ਆ?
ਸੰਧੂ ਸਾਹਿਬ ਦਸ ਕਿੱਲੋ ਬੋਲੇ ਤੇ ਚੱਲਣ ਦਈ ਆ।
ਅੱਛਾ, ਬੌਲੇ ਤੋਂ ਬਾਹਰ ਹੀ ਕੱਚਾ ਬੌਲਾ ਚਾਹੇ।
ਹਾਂ, ਉਹ ਕੱਚਾ ਬੋਲਾ ਮੰਨ ਲੈ ਕੋਈ, ਜਿਸ ਤਰ੍ਹਾਂ ਮਰਜ਼ੀ ਮੰਨ ਲੈ।
ਠੀਕ ਹੈ ਜੀ। ਲਓ ਦੋਸਤੋ, ਬੌਲਾ ਕੱਚਾ ਬੌਲਾ ਕੋਈ ਵੀਰ ਮੰਨ ਲੈ ਕੋਈ ਛੇ ਸੱਤਾਂ ਛੇ ਕੁ ਦਿਨਾਂ ਦਾ ਸੂਆ, ਠੀਕ ਹੈ।
ਹਾਂ, ਬਾਕੀ ਚੋਣ ਚਾਣ ਬਹੁਤ ਜ਼ਿਆਦੀ ਚੰਗੀ ਆ, ਭੋਲੀ ਰੂ ਵਰਗੀ।
ਸੋ ਸਿੰਗਲ ਹੱਡੀ ਦੇ ਵਿੱਚ ਕੱਦ ਵੀ ਦੋਸਤੋ ਮੀਡੀਅਮ ਤੋਂ ਥੋੜਾ ਜਿਹਾ ਪਲੱਸ ਆ, ਠੀਕ ਹੈ ਜੀ। ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ, ਠੀਕ ਹੈ। ਨਾਰਮਲ ਜ਼ਿਆਦਾਤਰ ਆਪਾਂ ਪਸ਼ੂ ਜੇਕਰ ਮੱਝਾਂ ਦੀ ਗੱਲ ਕਰੀਏ ਤੇ ਇਸੇ ਹਾਈਟ ਦੇ ਵਿੱਚ ਹੀ ਦੇਖਦੇ ਹਾਂ। ਸਿੰਗਲ ਹੱਡੀ ਦੀ ਆ ਵੇਖੋ, ਗਗਨ, ਕਿੰਨਾ ਦੱਸਿਆ ਸੀਗਾ ਬੌਲਾ ਜਾਂ ਕੱਚਾ ਦੁੱਧ?
ਸੰਧੂ ਸਾਹਿਬ ਦਸ ਕਿੱਲੋ ਠੰਡਾ ਬੋਲਾ ਆਊਗਾ।
ਠੀਕ ਹੈ ਜੀ।
ਵੀਰ ਮੇਰਾ ਦੂਰੋਂ ਨੇੜਿਓਂ ਕੋਈ ਆਉਂਦਾ, ਆਪਦੀ ਐ ਚੋਟ ਦੋ ਤਿੰਨ ਡੰਗ ਚੋਵੇ।
ਹਾਂ, ਠੀਕ ਹੈ ਜੀ।
ਠੀਕ ਆ ਜੀ, ਹਾਂ, ਆਪਦੀ ਤਸੱਲੀ ਕਰਕੇ ਖੜੇ ਵੀਰ ਮੇਰਾ।
ਠੀਕ ਹੈ ਜੀ।
ਪਤਾ ਕੀ ਅਗਲੇ ਨੇ ਪੈਸੇ ਦੇਣੇ ਆ।
ਹਾਂ, ਬਾਕੀ ਆ ਚੰਗੀ ਸਾਫ ਸੁਥਰੀ ਚੋਣ ਚਾਣ।
ਚੋਣ ਬਹੁਤ ਜ਼ਿਆਦੀ ਚੰਗੀ ਆ।
ਹੂੰ
ਪਤਾ ਕੀ ਸਿਰਫ ਪਹੂ ਨਾਲ ਅੱਜ ਆਏ ਆ, ਝੱਬੂ ਦੀ ਔਲ ਕਰਦੇ ਆ, ਹੋਰ ਨਹੀਂ ਕੋਈ ਚੱਕਰ।
ਹੂੰ ਹੂੰ। ਲਓ ਜੀ, ਠੀਕ ਹੈ ਜੀ।
ਬਾਕੀ ਚੋਣ ਚਾਣ ਬੜੀ ਚੰਗੀ, ਤੁਹਾਨੂੰ ਪਤਾ ਜਿਹੜੀ ਇਹ ਬਾਰਾਂ ਕੁ ਵਜੇ ਤੋਂ ਬਾਅਦ ਜਿੰਨੀ ਕੁ ਤਿਆਰ ਹੋਈ ਆ ਉਹ ਆ।
ਸੁਬਾਹ ਚਵਾਈ ਫਿਰ ਲੇਟ ਕੀਤੀ ਹੈ।
ਮੰਨ ਲਓ ਆਪਾਂ ਜਾ ਕੇ ਇਹਨੂੰ ਗਿਆਰਾਂ ਵਜੇ ਲਿਆ ਵਾ, ਫਿਰ ਜਾ ਕੇ ਚੋਈ ਆ।
ਠੀਕ ਆ।
ਹਾਂ, ਸਵੇਰੇ ਸਵੇਰੇ ਹੀ ਲਈ ਆਪਾਂ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਆ। ਸੋ ਇਹ ਮੱਝ ਆ ਦੋਸਤੋ, ਦੂਜਾ ਸੂਆ ਸੂਈ, ਸਿੰਗਲ ਹੱਡੀ ਦੇ ਵਿੱਚ, ਤੇ ਬਿਲਕੁਲ ਹਜੇ ਬੌਲੇ ਤੋਂ ਜਾਂ ਕੱਚਾ ਬੌਲਾ ਤਕਰੀਬਨ ਬਾਹਰ ਹੀ ਹੋਈ ਹੈ, ਠੀਕ ਆ ਜੀ।
ਦਸ ਕਿੱਲੋ ਐ ਰੈਡੀ ਹੋਊਗਾ ਸੰਧੂ ਸਾਹਿਬ।
ਦਸ ਕਿਲੋ ਰੈਡੀ ਆ, ਕੋਈ ਭਰਾ ਦੋ ਟਾਈਮ ਚੋਵੇ ਚਾਹੇ ਚਾਰ ਟਾਈਮ ਚੋਵੇ, ਠੀਕ ਆ।
ਹਾਂ, ਬਸ ਬਸ।
ਤੇ ਇਹਦਾ ਮੁੱਲ ਗਗਨ ਕੀ ਰਹੂਗਾ?
ਹਾਂ, ਮੁੱਲ ਸੰਧੂ ਸਾਹਿਬ ਸਤਾਸੀ ਹਜ਼ਾਰ, ਪਚਾਸੀ ਹਜ਼ਾਰ ਦੀ ਹੋ ਜੂਗੀ।
ਪਚਾਸੀ ਹਜ਼ਾਰ ਦੀ।
ਹਾਂ, ਇੱਕ ਹਜ਼ਾਰ ਹੋਰ ਮਾਨ ਹੋ ਜੂਗਾ, ਚੁਰਾਸੀ ਦੀ ਹੋ ਜੂਗੀ ਜੈਸ ਨੋ।
ਠੀਕ ਆ ਜੀ।
ਹਾਂ, ਮੁੜ ਕੇ ਕੋਈ ਵੀਰ ਆ ਗਿਆ ਆਖੇ ਅੱਸੀ ਬਿਆਸੀ, ਉਹ ਕੰਮ ਨਾ ਹੋਵੇ।
ਠੀਕ ਆ ਜੀ।
ਪਤਾ ਕੀ ਆਪਾਂ ਪਹਿਲਾਂ ਹੀ ਖੁੱਲੀਆਂ ਛੋਟਾਂ ਕਰਤੀਆਂ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਰੇਟ, ਇਹ ਡਿਮਾਂਡ ਦੋਸਤੋ ਰਹੂਗੀ, ਠੀਕ ਆ। ਤੇ ਇਸ ਤੋਂ ਬਾਅਦ ਗਗਨ ਆਪਣੇ ਕੋਲ ਤੀਸਰੇ ਨੰਬਰ ਤੇ ਵੀਰ ਜਿਹੜੀ ਇਹ ਮੱਝ ਖੜੀ ਆ।
ਸੰਧੂ ਸਾਹਿਬ ਇਹਨੂੰ ਅੱਜ ਪਰਸੋਂ ਰਾਤ ਦੀ ਸੂਈ ਆ ਇਹ, ਕੱਟੀ ਮਗਰ ਇਹਦੇ।
ਹੂੰ ਹੂੰ ਠੀਕ ਹੈ ਜੀ।
ਇਹ ਕੋਈ ਕੱਚਾ ਬੋਲਾ ਮੰਨ ਲੇ, ਕੋਈ ਪੱਕਾ ਮੰਨ ਲੇ, ਇਹਦੇ ਥੱਲੇ ਗਿਆਰਾਂ ਕਿਲੋ ਐਵਲੇ ਰੈਡੀ ਹੋਊਗਾ।
ਹਾਂ ਹਾਂ। ਠੀਕ ਹੈ ਜੀ।
ਗਿਆਰਾਂ ਮੰਨ ਲਓ ਬੱਚੇ ਸਮੇਤ ਬਾਰਾਂ ਹੀ ਹੋਊਗਾ, ਗਿਆਰਾਂ ਦੀ ਫੁੱਲ ਗਰੰਟੀ ਹੋਊਗੀ।
ਹਾਂ, ਠੀਕ ਹੈ ਜੀ।
ਚੋਣ ਪਸਮਾ ਇੱਕ ਨੰਬਰ ਹੋਣਗੀਆਂ।
ਆ ਸੂਆ ਤੀਜਾ?
ਸੂਆ ਦੂਜਾ।
ਅੱਛਾ, ਦੂਜਾ।
ਹਾਂ, ਤੀਜਾ ਨਹੀਂ ਹੋਊਗਾ।
ਦਿਨ ਕਿੰਨੇ ਹੋ ਗਏ ਆ?
ਪਰਸੋਂ ਦੀ ਸੂਈ ਆ ਜੀ, ਕੱਟੀ ਮਗਰ ਵਾਲੀ।
ਲਓ ਜੀ, ਪਰਸੋਂ ਦੀ ਸੂਈ ਹੈ ਦੋਸਤੋ, ਕੱਟੀ ਆ ਮਗਰ।
ਹਾਂ, ਆਵੇ ਨਾੜੂ ਹੈਗਾ ਮਾੜਾ ਜਿਹਾ, ਬੱਚੇ ਨਾ ਇੱਕ ਦੂਜੇ ਲਾਗੇ ਰਹਿੰਦੇ ਆ ਤੇ ਲਾ ਹੁੰਦੇ ਆ।
ਠੀਕ ਆ, ਠੀਕ।
ਹਾਂਜੀ।
ਬੌਲਾ ਕਿੰਨਾ ਦੱਸਿਆ ਸੀਗਾ?
ਬੌਲਾ ਸੰਧੂ ਸਾਹਿਬ ਹੋਊਗਾ ਬਾਰਾਂ ਗਿਆਰਾਂ ਦੀ ਗਰੰਟੀ ਹੋਊਗੀ।
ਗਿਆਰਾਂ ਦੀ।
ਹਾਂ
ਲਓ ਵੀ, ਹਜੇ ਤਿੰਨਾਂ ਕੁ ਦਿਨਾਂ ਦੀ ਸੂਈ ਹੈ ਸਾਰੀ।
ਸੰਧੂ ਸਾਹਿਬ, ਪੰਦਰਾਂ ਪੰਦਰਾਂ ਕਿਲੋ ਝੋਟੀਆਂ ਦੁੱਧ ਚਵਾਉਣਗੀਆਂ ਜਿਹੜੇ ਲੱਖ ਦੀਆਂ ਮਈਆਂ ਏ।
ਠੀਕ ਆ ਜੀ।
ਠੀਕ ਆ ਨਾ,
ਲਓ ਵੀ ਦੋਸਤੋ, ਦੂਜਾ ਸੂਆ, ਮਗਰ ਕੱਟੀ ਆ, ਠੀਕ ਆ ਜੀ। ਵੈਸੇ ਬਾਰਾਂ ਪਰ ਗਿਆਰਾਂ ਕਿਲੋ ਕੋਈ ਵੀਰ ਬੌਲਾ ਤੁਸੀਂ ਚੋ ਕੇ ਖੜੇ ਹੋ, ਠੀਕ ਆ।
ਗਿਆਰਾਂ ਕਿਲੋ ਐ ਨੈਟ ਮੰਨ ਕੇ ਕੋਈ ਖੜੇ, ਭਾਵੇਂ ਧਾਰ ਨਾ ਮਾਰ ਕੇ ਖੜੇ ਇਹਦੀ।
ਆ ਲਓ ਜੀ, ਠੀਕ ਆ। ਬਾਕੀ ਪੂਰੀ ਰਾਜੀ ਆ, ਵੇਖੋ ਕੱਦ ਕੁੱਦ ਜਿਹੜਾ ਦੋਸਤੋ, ਚਾਹੇ ਕੋਈ ਵੀਰ ਮੀਡੀਅਮ ਮੰਨ ਲੇ, ਠੀਕ ਆ, ਪਰ ਦੁੱਧ ਵਾਲੇ ਪਾਸਿਓਂ ਖਰੀ ਆ।
ਆ ਜਾ ਪੁੱਤ।
ਕਰਮ ਵਾਲੀ ਹਜੇ ਸੂਈ ਕੋਈ ਤਿੰਨ ਕੁ ਦਿਨ ਦਾ ਸਮਾਂ ਦੱਸ ਰਿਹਾ ਵੀਰ, ਪਰ ਚੜ ਗਈ ਹੈ ਦੁੱਧ ਵਾਲੇ ਪਾਸਿਓਂ ਪੂਰਾ ਬਾਰਾਂ ਕਿਲੋ ਗਿਆਰਾਂ ਕਿਲੋ। ਕੋਈ ਵੀਰ ਆਪਣੀ ਦੋ ਡੰਗ ਚੋ ਕੇ ਤਸੱਲੀ ਕਰ ਲੇ, ਠੀਕ ਆ। ਤੇ ਚੋਣ ਚਾਣ ਵੀ ਪੂਰੀ ਖਰੀ ਹੈ ਵੈਸੇ।
ਮੈਂ ਨਾ ਸੰਧੂ ਸਾਹਿਬ ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਹੋਊਗਾ, ਜੋ ਦੱਸਾਂਗੇ ਉਹੀ ਹੋਊਗਾ।
ਠੀਕ ਆ ਜੀ।
ਪਤਾ ਬਸ ਬਸ।
ਲਓ ਦੋਸਤੋ, ਠੀਕ ਆ। ਸੋ ਬਾਕੀ ਰਾਜੀ ਆ ਦੋਸਤੋ, ਵਜਨ ਵਜੂਦ ਪੂਰਾ ਕਰਮ ਵਾਲੀ ਦਾ ਇਹਦਾ ਵੀ, ਠੀਕ ਆ। ਥਣ ਲੇਵੇ ਦੀ ਇਹ ਵੀ ਸਾਫ ਸੁਥਰੀ ਆ। ਬਾਕੀ ਵੰਡ ਵੁੰਡ ਇੱਕ ਵਾਰੀ ਤੁਹਾਨੂੰ ਥੋੜੀ ਆਪਾਂ ਹੋਰ ਲਾ ਕੇ ਉਹ ਦਿਖਾ ਦਿੰਦੇ ਆ। ਵੇਖੋ,
ਐਨ ਹੋ ਜਾ ਪੁੱਤ।
ਆ ਕੋਈ ਗੱਲ ਨੀ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ। ਸੋ ਥਣ ਲੇਵਾ ਦੋਸਤੋ ਇੱਕ ਵਾਰੀ ਥੋੜਾ ਨੇੜਿਓਂ ਤੁਸੀਂ ਦੇਖ ਲਓ। ਬਾਕੀ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਹੁਣ ਸਟਾਰਟਿੰਗ ਜਿਹੜੀ ਆ, ਸ਼ੁਰੂਆਤ ਵਧੀਆ ਹੋਈ ਹੈ, ਠੀਕ ਆ ਜੀ। ਬਾਕੀ ਕਰਮਾਂ ਵਾਲੀ ਅੱਜ ਪੀਕ ਤੇ ਜਾਂਦੇ ਜਾਂਦੇ ਪਸ਼ੂ ਦੁੱਧ ਹੋਰ ਵੀ ਸੋਹਣਾ ਚਵਾ ਦਊਗਾ। ਬਾਕੀ ਕੱਦ ਕੁੱਦ ਸੋਹਣਾ, ਵਜਨ ਵਜੂਦ ਪੂਰਾ, ਠੀਕ ਆ। ਮਗਰ ਕੱਟੀ ਆ।
ਕੱਟੀ ਆ ਜੀ, ਕੱਟੀ।
ਲਓ ਜੀ। ਤੇ ਇਹ ਗਗਨ ਕਿੰਨੇ ਦੀ ਹਾਂ ਨਾ ਵੀਰੇ?
ਸੰਧੂ ਸਾਹਿਬ ਪਚਾਸੀ ਦੀ, ਇੱਕ ਹਜ਼ਾਰ ਮਾਨ ਕਰ ਦਾਂਗੇ, ਚੁਰਾਸੀ ਦੀ ਹੋ ਜੂਗੀ।
ਠੀਕ ਹੈ ਜੀ।
ਹਾਂ, ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਸੰਧੂ ਸਾਹਿਬ ਦੱਸਣ ਦਾ ਆਪਾਂ।
ਇਹ ਕਸਰਾਂ ਕੁਸਰਾਂ ਕੱਢ ਕੇ ਵਾਲਾ ਕੰਮ ਹੈ। ਠੀਕ ਹੈ ਜੀ,
ਬਾਕੀ ਤੁਹਾਨੂੰ ਪਤਾ ਝੋਟੀ ਕੇ ਗੱਲੋਂ ਕੁਛ ਨਹੀਂ ਆ, ਉਹ ਵੀ ਆਪਣੇ ਅੱਡੇ ਤੇ ਹੀ ਇੰਨੇ ਦੀ ਮਿਲ ਜਾਣੀ, ਹੋਰ ਕਿਤੇ ਹੁੰਦੀ ਤੇ ਜਾ ਕੇ ਪਚਾਨਵੇਂ ਪਚੂਨਵੇਂ ਦੀ ਮਿਲਣੀ ਸੀ।
ਠੀਕ ਹੈ ਜੀ, ਬਿਲਕੁਲ ਜੀ। ਲਓ ਦੋਸਤੋ, ਇਹ ਚੁਰਾਸੀ ਦੀ ਹੋ ਗਈ ਹੁਣ।
ਚੁਰਾਸੀ ਹਜ਼ਾਰ ਦੀ।
ਲਓ ਵੀ ਚੁਰਾਸੀ ਹਜ਼ਾਰ ਦੀ, ਠੀਕ ਹੈ ਜੀ। ਡਿਮਾਂਡ ਪਚਾਸੀ, ਚੁਰਾਸੀ ਹਜ਼ਾਰ ਦੀ ਇਹ ਦਿੱਤੀ ਜਾਊ ਦੋਸਤੋ, ਹਜ਼ਾਰ ਲੈਸ ਹੋ ਗਈ ਆ, ਠੀਕ ਆ। ਬਾਕੀ ਦੁੱਧ ਚੰਗਾ ਕਰਮ ਵਾਲੀ ਦੇ ਥੱਲੇ ਗਿਆਰਾਂ ਲੀਟਰ ਬਿਲਕੁਲ ਸਟਾਰਟਿੰਗ ਕੀਤੀ ਆ। ਇਸ ਤੋਂ ਬਾਅਦ ਵੀਰ ਗਗਨ ਆਪਣੇ ਕੋਲ ਜਿਹੜੀ ਇਹ ਮੱਝ ਖੜੀ, ਇਹ ਵੀ ਮੱਝ ਚੰਗੀ ਹੈ ਵੈਸੇ।
ਸੰਧੂ ਸੰਧੂ ਸਾਹਿਬ ਇਹਨੂੰ ਵੀ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਕੱਟੀ ਇਹਦੇ ਮਗਰ ਆ, ਲਾੜੂ ਬੱਚੇ ਦੇ ਨਾਲ ਜੋ।
ਅੱਛਾ ਜੀ, ਅੱਛਾ,
ਇਹਦੇ ਥੱਲੇ ਹੁਣ ਐ ਟਾਈਮ ਬੱਚੇ ਨੂੰ ਛੱਡ ਕੇ ਤੇਰਾਂ ਕਿੱਲੋ ਬੋਲਾ ਹੋਊਗਾ।
ਤੇਰਾਂ ਕਿੱਲੋ।
ਹਾਂ, ਭਾਵੇਂ ਕੋਈ ਦੋ ਡੰਗ ਚੋਵੇ, ਭਾਵੇਂ ਕੋਈ ਤਿੰਨ ਡੰਗ ਚੋਵੇ, ਇਹ ਨਹੀਂ ਆ ਕੋਈ ਦੂਰੋਂ ਨੇੜੋਂ ਆਊ ਤੇ ਕੱਢੂਗੀ ਦੋ ਕਿੱਲੋ।
ਹਾਂ, ਲਓ ਜੀ। ਹਾਂ, ਲਓ ਦੋਸਤੋ, ਦਿਨ ਵੈਸੇ ਥੋੜੇ ਹੀ ਹੋਏ ਆ, ਕੋਈ ਤਿੰਨ ਤਿੰਨ ਕੁ ਦਿਨ ਹੀ ਹੋਏ, ਚਾਰ।
ਸਵੇਰ ਦੀ, ਪਰ ਚੌਥੇ ਦਿਨ ਦੀ ਸੂਈ ਆਈ ਏ।
ਲਓ ਜੀ, ਚੌਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਤੇ ਨੋਟ ਕਰਾ ਦੇਣੇ ਦੋਸਤੋ, ਤੇਰਾਂ ਕਿੱਲੋ ਬੌਲੇ ਤੋਂ ਚੱਲੀ ਆ, ਠੀਕ ਆ। ਆਹ ਦੇਖੋ, ਬਿਲਕੁਲ ਮੁੱਢ ਤੋਂ ਚੌਰਸ ਲੇਵਾ ਥੱਲਿਓਂ, ਬਾਕੀ ਵਿਖਾਲੇ ਤੋਂ ਨਾਰਮਲੀ ਸਾਰੇ ਤੁਸੀਂ ਵੀਰ ਖਿਡਾਰੀ ਹੋ ਤੇ ਜੱਜਮੈਂਟ ਤੁਸੀਂ ਕਰ ਹੀ ਲੈਣੀ ਆ। ਤੇ ਇਹ ਗਗਨ ਵੀਰ ਸੂਆ ਫਿਰ ਕਿੰਨਾ ਹੋਊਗੀ?
ਸੰਧੂ ਸਾਹਿਬ ਦੂਜਾ ਸੂਆ ਜੀ।
ਲਓ ਜੀ, ਇਹ ਵੀ ਦੂਜਾ ਸੂਆ, ਠੀਕ ਆ।
ਹਾਂ
ਤੇ ਪੁੱਠਾ ਪਾਠਾ ਵੇਖੋ ਦੋਸਤੋ, ਚੜਾਈ ਵੇਖੋ। ਬਾਕੀ ਹੈ ਮਿਲਕਿੰਗ ਵਾਲੀ ਹੈ, ਚੰਗੇ ਦੁੱਧ ਵਾਲੀ ਹੈ ਦੋਸਤੋ, ਜਿਹੜੀ ਅੱਜ ਕਰਮ ਵਾਲੀ ਕੋਈ ਤੀਜੇ ਦਿਨ ਦੇ ਦੌਰਾਨ ਤੇਰਾਂ ਲੀਟਰ ਤੋਂ ਸ਼ੁਰੂਆਤ ਕੀਤੀ ਹੈ ਬੌਲੇ ਤੇ। ਅਡਰ ਬਹੁਤ ਸੋਹਣਾ, ਚੌਰਸ ਮੁੱਢ ਤੋਂ ਲੇਵਾ, ਠੀਕ ਆ ਜੀ, ਪੂਰਾ ਭਰਮਾ ਭਾਂਡਾ।
ਸੰਧੂ ਸਾਹਿਬ ਸਵੇਰ ਦੀ ਸੱਤ ਵਜੇ ਦੀ ਮਾਲ ਦੀ ਚਵਾਈ ਹੋਊਗੀ ਇਹਨਾਂ ਦੀ।
ਹਾਂ,
ਹਾਂ, ਇਹ ਨਹੀਂ ਵੀ ਕੋਈ ਤੜਕੇ ਚਾਰ ਵਜੇ ਚੋਈਆਂ ਹੋਣਗੀਆਂ ਜਾਂ ਪੰਜ ਵਜੇ ਚੋਈਆਂ ਹੋਣਗੀਆਂ, ਸੱਤ ਵਜੇ ਦਾ ਮਾਲ ਚੋਇਆ ਹੋਊਗਾ ਆਪਣੇ ਘਰ।
ਠੀਕ ਹੈ ਜੀ, ਠੀਕ ਹੈ ਜੀ। ਥੱਲਿਓਂ ਕਰਮ ਵਾਲੀ ਪੂਰੀ ਐਚ ਐਫ ਬੜਾ ਕੋ ਬਣਦੀ ਆ।
ਮੈਂ ਨਾ ਸੰਧੂ ਸਾਹਿਬ ਸੋਲਾਂ ਕਿੱਲੋ ਹੀ ਕਰਮ ਵਾਲੀ ਦੁੱਧ ਕਰ ਜੂਗੀ, ਚੰਗੇ ਫਾਰਮਰ ਵੀਰ ਮੇਰੇ ਤੋਂ ਚਲੇ ਜਦੇ।
ਆ ਠੀਕ ਹੈ ਜੀ।
ਹਾਂ, ਜਿੱਡੀ ਕਰਤੂਤ ਵਾਲੀ ਆ।
ਹੂੰ ਤਾਂ ਦੋਸਤੋ, ਇਹੋ ਜਿਹੇ ਪਸ਼ੂ ਨੂੰ ਦੁੱਧ ਨਾਰਮਲੀ ਪੰਦਰਾਂ ਸੋਲਾਂ ਸੋਲਾਂ ਲੀਟਰਾਂ ਦਾ ਕੁਛ ਨਹੀਂਗਾ। ਜਿੱਡੀ ਕਰਮ ਵਾਲੀ ਜੰਮੀ ਪਲੀ ਆ, ਫੁੱਲ ਵਜਨ ਲੋਡ ਵਾਲੀ ਆ, ਠੀਕ ਹੈ ਜੀ। ਤੇ ਵੈਸੇ ਹੁਣ ਵੀ ਜਿਹੜਾ ਕਿਸੇ ਵੀਰ ਨੇ ਮੌਜੂਦਾ ਟਾਈਮ ਤੇ ਚੋ ਕੇ ਤਸੱਲੀ ਕਰਨੀ ਆ, ਉਹ ਵੀ ਦੋਸਤੋ ਬਹੁਤ ਵਧੀਆ, ਚਾਹੇ ਕੋਈ ਵੀਰ ਬੋਲਾ ਮੰਨ ਲੇ, ਠੀਕ ਆ ਜੀ। ਤੇ ਤੇਰਾਂ ਕਿੱਲੋ ਤੇ ਹੁਣ ਜਿਹੜੀ ਚੱਲ ਰਹੀ ਆ, ਠੀਕ ਆ।
ਅੱਛਾ ਵੀਰ ਗਗਨ, ਇਹਦੀ ਚਵਾਈ ਚਵੂਈ ਦਈ ਜ਼ਰੂਰ ਇੱਕ ਵਾਰੀ ਦੱਸ ਦੇ ਕਿਹੋ ਜਿਹੀ ਲੱਗੀ ਕਰਮ ਵਾਲੀ
ਮੈਂ ਨਾ ਚਵਾਰ ਸੰਧੂ ਸਾਹਿਬ, ਜਿੰਨਾ ਅੰਗੂਠਾ ਮੋਟਾ ਇੰਨਾ ਧਾਰ ਮੋਟੀ ਹੋਊਗੀ।
ਵੀ। ਆਰਡਰ ਉਡਰ ਵਾਲੇ ਪਾਸੇ ਤਾਂ ਪੂਰੀ ਭੁਲੇਖੇ ਕੱਢਦੀ ਆ ਤੇ ਚਵਾਈ ਵਾਲੇ ਪਾਸੇ ਪੂਰੀ ਚਿੱਬ ਕੱਢ ਜ਼ਰੂਰ ਆਪਾਂ ਦਿਖਾਵਾਂਗੇ ਵਿੱਚ, ਠੀਕ ਆ ਜੀ।
ਮੈਂ ਨਾ ਜਿਆਦੀ ਗੱਲ ਜਿਆਦੀ ਗੱਲ ਤੇ ਧਾਰਾਂ ਮਰਾ ਦਿੰਦੇ ਆ। ਆਹੋ, ਚਵਾਈ ਕੀ ਕਰਾਉਣੀ ਆ ਚਵਾਈ ਸੰਧੂ ਸਾਹਿਬ
ਆ ਲਓ ਵੀ ਦੋਸਤੋ, ਠੀਕ ਆ ਜੀ। ਸੋ ਚਵਾਈ ਵੀਰਾਂ ਦਾ ਵੀ ਕਰਕੇ ਦਿਖਾਵਾਂਗੇ, ਕਿਉਂਕਿ ਦੋਸਤੋ ਚੰਗੇ ਦੁਧਾਰੂ ਪਸ਼ੂ ਆ, ਠੀਕ ਆ ਜੀ, ਦੁੱਧ ਵਾਲੇ ਪਸ਼ੂ ਆ, ਚੰਗੀ ਮਿਲਕਿੰਗ ਕਰਵਾਉਣ ਵਾਲੇ ਪਸ਼ੂ ਆ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਕੁਝ ਕੁਝ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਾਵਾਂਗੇ ਮੱਝ ਦੀ, ਕਿਉਂਕਿ ਬਹੁਤ ਵਧੀਆ ਚੰਗੀ ਮਿਲਕਿੰਗ ਤੇ ਚੱਲਣ ਦੀ ਆਸ ਕਰਦੇ ਆ। ਪੰਦਰਾਂ ਸੋਲਾਂ ਸੋਲਾਂ ਸਰੀ ਆ ਕਰਮਾਂ ਵਾਲੀ, ਤੇਰਾਂ ਲੀਟਰ ਦੀ ਵੀਰ ਹੁਣ ਦੱਸ ਰਿਹਾ ਜਿਹੜੀ ਚਵਾਈ ਇਹਦੇ ਥੱਲੇ ਮੌਜੂਦ ਆ। ਲਓ ਜੀ, ਵਾਕਈ ਗੂਠੇ ਵਾਲੀ ਹੈ।
ਹੈਗੀ ਗੂਠੇ ਜਿਹੜੀ ਧਾਰ ਤੇ ਨਹੀਂ ਸੰਧੂ ਸਾਹਿਬ। ਮੈਂ ਨਾ ਸੰਧੂ ਸਾਹਿਬ ਜਿਹੜੀ ਗੱਲ ਕਰਾਂਗੇ ਸੋਨੇ ਵਰਗੀ ਕਰਾਂਗੇ,
ਲਓ ਜੀ, ਆਹ ਮਗਰਲੇ ਥਣ ਕਰੋ ਚੈੱਕ ਦੋਸਤੋ।
ਭਾਵੇਂ ਲਾਗੇ ਢੋਲ ਮਾਰੀ ਜਾਓ, ਇਹਨਾਂ ਨੂੰ ਨਹੀਂ ਪਤਾ ਵੀ ਹਿੱਲਣਾ ਜਾਂ ਨਹੀਂ ਹਿੱਲਣਾ।
ਹਾਂ, ਲਓ ਜੀ, ਠੀਕ ਆ।
ਹੁਣ ਸੰਧੂ ਸਾਹਿਬ ਮਗਰੋਂ ਵੇਖਿਓ ਨਿਖਰੀ ਫਿਰਦੀ ਹੈ ਨਾ।
ਹਾਂ, ਲਓ ਦੋਸਤੋ, ਠੀਕ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦੋਸਤੋ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਤੀਆਂ ਨੇ, ਠੀਕ ਆ। ਉਹ ਵੀ ਉਹਨਾਂ ਵੀਰਾਂ ਲਈ ਆ ਵੀ ਜਿਹੜੇ ਸ਼ਾਇਦ ਕੋਈ ਦੂਰ ਦਰਾਡੇ ਆ, ਆਨਲਾਈਨ ਸੌਦਾ ਕਰਨੇ ਆ ਬਾਹਰ ਵਿਦੇਸ਼ਾਂ ਦੇ ਵਿੱਚ ਵੀਰਾਂ ਤੇ, ਉਹਦੀ ਵੀ ਤਸੱਲੀ ਹੋ ਜਾਵੇ, ਠੀਕ ਆ ਜੀ।
ਹਾਂ ਬਸ ਜੀ ਬਸ,
ਤੇ ਬਾਕੀ ਤਸੱਲੀ ਬਖਸ਼ ਚੀਜ਼ ਆ, ਚਾਹੇ ਆਨਲਾਈਨ ਚਾਹੇ ਘਰ ਆਣ ਕੇ, ਜਿੱਦਾਂ ਵੀ ਤਸੱਲੀ ਉਦਾਂ ਕਰੋ, ਬਹੁਤ ਖਰੀ ਚੀਜ਼ ਆ।
ਬਸ ਜੀ ਬਸ।
ਲੈ ਵੀ ਵੀਰ ਗਗਨ, ਲੈਣ ਦੇਣ ਤੇ ਗੱਲ ਆ ਕੇ ਮੁੱਕਦੀ ਆ, ਦੇਵਾਂਗੇ ਕਿੰਨੇ ਦੀ?
ਹਾਂਜੀ ਸੰਧੂ ਸਾਹਿਬ ਮੁੱਲ ਭਾਵੇਂ ਕਰੀਏ ਇੱਕ ਪੰਜ ਭਾਵੇਂ ਲੱਖ, ਪਚਾਨਵੇਂ ਹਜ਼ਾਰ ਦੀ ਹਾਂ ਨਾ ਹੀ ਹੋ ਜੂਗੀ।
ਆ ਯੈਸ ਨੋ ਆਂਦੇ ਜਿਹਨੂੰ।
ਜੈਸ ਨੋ, ਇੱਕ ਪੰਜ ਸੌ ਰੁਪਿਆ ਛੋਟ ਹੋਊਗੀ ਬਸ ਉਹ 'ਚੋਂ ਸਾਢੇ ਚੁਰਾਨਵੇਂ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਸਾਢੇ ਚੁਰਾਨਵੇਂ ਦੀ ਦੋਸਤੋ ਮੱਝ ਮਿਲ ਜੂਗੀ ਤੁਹਾਨੂੰ। ਬਾਕੀ ਚੰਗੀ ਆ, ਦੁਧਾਰੂ ਆ।
ਸੰਧੂ ਸਾਹਿਬ ਹੋਰ ਨਹੀਂ ਕਿਤੇ ਮਿਲਣੀ, ਇਹ ਆਪਣੇ ਤੋਂ ਹੀ ਮਿਲਣੀ ਆ।
ਹਾਂ ਬਿਲਕੁਲ ਜੀ।
ਲਓ ਵੀ, ਠੀਕ ਆ ਜੀ। ਬਾਕੀ ਕੋਈ ਸ਼ੱਕ ਨਹੀਂਗਾ, ਕੋਈ ਹੱਦ ਬੰਨਾ। ਵੇਖੋ ਦੋਸਤੋ, ਬਹੁਤ ਸੋਹਣਾ ਵਿਖਾਲਾ ਤੇ ਚੰਗਾ ਚਵਾ, ਠੀਕ ਆ। ਬਾਕੀ ਸਿਹਤਮੰਦ ਵੀ ਪੂਰੀ ਆ, ਹੈਲਥੀ ਆ ਪੂਰੀ ਹੈ।
ਇਹਨੂੰ ਆਂਦੇ ਆ, ਇਹਨੂੰ ਆਂਦੇ ਸਹੀ ਪੀਣੇ 'ਚ ਲੈਂਟਰ ਲਾਉਣਾ ਹੈ।
ਹਾਂ ਹੈ
ਗੱਲੀ ਬਾਤੀ ਦਾ ਹਰੇ ਕਾਂ ਦਾ ਵੀ ਲੈਂਟਰ ਲੱਗ ਗਿਆ, ਇਹਨੂੰ ਆਂਦੇ ਲੈਂਟਰ ਲੱਗਾ।
ਹਾਂ, ਲੈ ਵੀ ਹੈ
ਇਹ ਥੋੜਾ ਵੀ ਥੱਲੇ ਉੱਠ ਕੇ ਫੇਰ ਹਿੱਲੂਗਾ, ਮਤਲਬ ਹੀ ਕੋਈ ਨਹੀਂ ਆ।
ਨਾ ਜੀ ਨਾ। ਉਹ ਸ਼ਰੀਫੀਆਂ ਸ਼ਰੂਫੀਆਂ ਬਹੁਤ ਆ ਦੋਸਤੋ, ਠੀਕ ਆ ਜੀ।
ਤੁਹਾਨੂੰ ਪਤਾ ਸ਼ਰੀਫੀਆਂ ਜਾਤ ਪਾਤ 'ਚ ਹੀ ਹੋਣੀਆਂ, ਦੂਜਿਆਂ 'ਚ ਕੀ ਹੋਣੀਆਂ।
ਹਾਂ ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ।
ਲਓ ਜੀ
ਤੇ ਰੇਟ ਦੋਸਤੋ ਬਿਲਕੁਲ ਵੀਰ ਨੇ ਜ਼ਿਕਰ ਕਰਤਾ, ਮਿਲ ਜੂਗੀ ਤੁਹਾਨੂੰ। ਬਾਕੀ ਬਹੁਤ ਸੋਹਣੀ ਮੱਝ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਦੁੱਧ ਸੋਹਣਾ ਚਵਾ ਦੂਗੀ। ਕੋਈ ਵੀਰ ਡੇਅਰੀ ਦੇ ਮਤਲਬ ਵਾਸਤੇ ਖਰੀਦਣਾ ਚਾਹੁੰਦਾ, ਘਰੇ ਰੱਖਣੀ ਆ, ਤੇ ਜ਼ਰੂਰ ਤੁਸੀਂ ਟਿਕਾ ਸਕਦੇ ਜੇ ਘਰੇ। ਅੱਛਾ ਗਗਨ, ਆਪਣੇ ਕੋਲ ਦੋ ਨਗ ਜਿਹੜੇ ਇਹ ਵਹਿੜਾਂ ਨੇ, ਇਹ ਦੋਨੋਂ ਗੱਭਣ ਵੈਸੇ?
ਸੰਧੂ ਸਾਹਿਬ, ਹਾਂਜੀ ਦੋਨੋਂ ਦੋਨੋਂ ਗੱਬਣਾ ਹੀ।
ਦੋਨੋਂ ਗੱਭਣ ਹੀ ਆ? ਆ
ਸੰਧੂ ਸਾਹਿਬ ਕੋਈ ਵੀਰ ਮੇਰਾ ਆਪਦੀ ਸਮਝ ਲਾ, ਭਾਵੇਂ ਕੋਈ ਦੂਜਾ ਸੂਆ ਲਾ ਲਓ, ਭਾਵੇਂ ਕੋਈ ਤੀਜਾ ਲਾ ਲੇ।
ਹਾਂਜੀ
ਇਹ ਗੱਲ ਇਹਦੀ ਹੈਗੀ ਗਰੰਟੀ ਕਰਮਾਂ ਵਾਲੀ ਦੀ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿੱਲੋ ਦੁੱਧ ਦੀ ਮਾਲਕ ਆ।
ਹਾਂ ਠੀਕ ਆ ਜੀ,
ਹਾਂ, ਦਿਨ ਜਿਹੜੇ ਚਲੋ ਪੰਜ ਚਾਰ ਕੱਢ ਜੇ ਕੱਢ ਜੇ, ਠੀਕ ਆ ਨਾ।
ਠੀਕ ਆ, ਠੀਕ ਆ ਜੀ। ਤੇ ਕ੍ਰੋਸ 'ਚ ਆ ਗਈ ਸਾਹੀਵਾਲ ਹੈ।
ਹਾਂ, ਇਹ ਆ ਸ਼ਾਹੀ ਹਾਲ ਚ ਆ ਗਈ। ਅਵੇ ਧੁੰਨ ਬੜਾ ਲੰਮਾ।
ਹਾਂ ਲਓ ਜੀ, ਪਰ ਖੂਬੀਆਂ ਸਾਹੀਵਾਲ ਤੋਂ ਕਿਤੇ ਹਟ ਕੇ ਹੈ।
ਹਾਂ, ਮੈਂ ਨਾ ਸੰਧੂ ਸਾਹਿਬ ਭਾਵੇਂ ਗੱਟਿਆਂ ਦੇ ਵਿੱਚ ਬਹਿ ਜਾਓ ਕਰਮਾਂ ਵਾਲੀ ਦੇ ਚੌਂਕੜੀ ਮਾਰ ਕੇ, ਥੋੜਾ ਵੀ
ਹਾਂ ਲਓ ਦੋਸਤੋ, ਸ਼ਰੀਫੀਆਂ ਸ਼ਰੂਫੀਆਂ ਸੀਲੀਆਂ ਤੁਸੀਂ ਵੇਖ ਕੇ ਚੈੱਕ ਕਰ ਲਿਓ, ਠੀਕ ਆ।
ਸੰਧੂ ਸਾਹਿਬ ਗੋਕਾ ਠੰਡਾ ਲੈਣਾ ਪੈਂਦਾ ਕਿਸੇ ਵੇਲੇ, ਕਿ ਭੈਣ ਨੇ ਵੀ ਚੋਣਾ ਹੁੰਦਾ, ਜਿਹੜੀ ਮੇਨ ਗੱਲ ਆ।
ਵੱਡੀ ਗੱਲ ਇਹੀ ਹੈ। ਹਾਂ
ਭਾਵੇਂ ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਠੀਕ ਆ ਜੀ। ਲੈ ਤਿੱਪ ਕੇ ਵੀ ਦਿਖਾ ਦਈਏ ਭਰਾ ਜੀ। ਆਹ ਲਓ,
ਲਓ ਜੀ,
ਆਹ ਦੇਖੋ ਜੀ, ਠੀਕ ਆ ਜੀ। ਆਹ ਅਗਲੇ ਥਣਾਂ ਦੀ ਤਿੱਪਣ ਆ ਜੀ, ਆਹ ਮਗਰਲੇ ਥਣ।
ਲਓ ਜੀ
ਠੀਕ ਆ ਜੀ। ਜਾ ਵੀਰ ਖੋਲ ਲਾ। ਤੇ ਗਗਨ ਸੂਆ ਕਿੰਨਵਾਂ ਹੋਊਗੀ ਵੀਰ?
ਸੰਧੂ ਸਾਹਿਬ ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ, ਆਪਦੀ ਸਮਝ ਲਾਵੇ, ਆਪਾਂ ਕਿਸੇ ਨਾਲ ਜਿੱਦਣਾ ਨਹੀਂ ਆ,
ਹਾਂ ਹੂੰ ਲਓ ਦੋਸਤੋ, ਸੂਆ ਦੋਸਤੋ ਦੂਜਾ ਚਾਹੇ ਤੀਜਾ ਕੋਈ ਭਰਾ ਮੰਨ ਲੇ, ਠੀਕ ਆ।
ਠੀਕ ਆ ਨਾ। ਹਾਂ, ਸਾਰੇ ਵੀ ਸਾਰੇ ਵੀਰ ਭਰਾ ਆਪਣੇ ਵਰਗੇ ਆ।
ਲੈ ਜੂ ਇਹ ਵੀ ਦਿਨ ਹਜੇ ਅੱਠ ਸੱਤ ਦਿਨ, ਹਫਤਾ ਕੁ ਲੈ ਜੂਗੀ,
ਕੱਢ ਜੂਗੀ ਕੱਢ ਜੂਗੀ ਪੰਜ ਚਾਰ ਦਿਨ ਕੱਢ ਜੂਗੀ।
ਠੀਕ ਹੈ। ਸੋ ਬਾਕੀ ਦੋਸਤੋ ਲਾਏ ਲੋਏ ਕਰਮ ਵਾਲੀ ਪਈ ਆ, ਕੋਈ ਸੱਤਾਂ ਦਿਨਾਂ ਦੇ ਵਿੱਚ, ਕੋਈ ਅੱਠਾਂ ਦਿਨਾਂ ਦੇ ਵਿੱਚ ਤਿਆਰੀ ਕਰ ਲਊਗੀ। ਤੇ ਬਾਕੀ ਥਣ ਦੇ ਦੀ ਵੈਸੇ ਸਾਫ ਸੁਥਰੀ ਆ, ਕੁਝ ਧਾਰਾਂ ਧੁਰਾਂ ਮਾਰ ਕੇ ਆਪਾਂ ਤਾਂ ਹੀ ਚੈੱਕ ਕਰਾਤੀ ਆ। ਚਾਰੇ ਥਣ ਵਰਦੇ ਵੁਰਦੇ ਪੂਰੇ।
ਇਹ ਨਹੀਂ ਸੰਧੂ ਸਾਹਿਬ ਖੁਰਲੀ ਤੇ ਹੀ ਭਾਊਗੀ ਥੱਲੇ, ਭਾਵੇਂ ਇੱਥੇ ਵੀ ਬੈਠੇ ਰਹੋ।
ਹਾਂ ਲੈ ਜਿੱਥੇ ਮਰਜ਼ੀ ਬਹਿ ਜਾਓ ਹੈ।
ਹਾਂ, ਭਾਵੇਂ ਗਿੱਟੇ ਫੜੀ ਫਿਰੋ ਇਹਦੇ।
ਇਹਨੇ ਕਰਮ ਵਾਲੀ ਨੇ ਆਖਣਾ ਵੀ ਕੀ ਹੈ। ਹਾਂ ਠੀਕ ਹੈ ਜੀ।
ਲਓ ਦੋਸਤੋ, ਬਾਕੀ ਕੱਦ ਕੁੱਦ ਜਿਹੜਾ ਦੋਸਤੋ ਇਹਦਾ ਵੱਡਾ, ਠੀਕ ਆ ਜੀ, ਕਿਉਂਕਿ ਹਾਈਟ ਕੱਦ ਦਾ ਵੀ ਆਪਾਂ ਜ਼ਰੂਰ ਤੁਹਾਨੂੰ ਦੱਸ ਦਈਦਾ ਦੱਸ ਦਈਦਾ, ਠੀਕ ਆ ਜੀ। ਕੱਦ ਵੱਡਾ ਤੇ ਢਿੱਲ ਢੁੱਲ ਬਹੁਤ ਆ ਤੇ ਲੱਤ ਪੱਟਿਆਂ ਨਹੀਂ ਪੁੱਟਦੀ ਆ, ਵੇਖੋ ਤੁਸੀਂ ਆਹ ਲੈ।
ਲਓ ਜੀ, ਇੱਥੋਂ ਹੁਣ ਕੀ ਹੋਊਗਾ ਵੱਡੀ ਗੱਲ।
ਹਾਂ ਠੀਕ ਆ ਜੀ। ਇਸ ਤੋਂ ਬਾਅਦ ਤਾਂ ਤਸੱਲੀਆਂ ਕਿ ਕਰਾਈਆਂ ਵੀ ਨਹੀਂ ਕਿਸੇ ਨੇ, ਨਾ ਕਰਾਉਣੀਆਂ
ਸੰਧੂ ਸਾਹਿਬ, ਜਿਹੜੀ ਗੱਲ ਕਰਾਂਗੇ ਸੋਨੇ ਵਰਗੀ ਕਰਨੀ ਆਪਾਂ।
ਆ।
ਪਤਾ ਕੀ ਆ, ਅਗਲਾ ਜਾ ਕੇ ਗਾਲਾਂ ਹੀ ਕੱਢੇ ਤਾਂ ਉਹਦਾ ਫਾਇਦਾ ਕੀ ਆ?
ਆ ਨਹੀਂ ਜੀ ਨਹੀਂ, ਬਿਲਕੁਲ ਜੀ ਬਿਲਕੁਲ
ਉਹਨਾਂ ਮਾਲ ਵੇਚੋ ਨਾ, ਉਹ ਚੰਗਾ। ਮਾਲ ਲਓ ਸੋਨੇ ਵਰਗਾ, ਸੋਨੇ ਵਰਗਾ ਦੋ। ਪੈਸੇ ਤੁਹਾਨੂੰ ਪਤਾ ਘਰਾਂ ਚੋਂ ਕਿੱਦਾਂ ਨਿਕਲਦੇ ਆ, ਠੀਕ ਹੈ ਨਾ?
ਸਹੀ ਆ, ਸਹੀ ਆ, ਸਹੀ ਆ।
ਹਾਂ, ਜਿਹੜੀ ਗੱਲ ਆ,
ਲੈ ਵੀਰ ਗਗਨ, ਕੀ ਕਰਾਂਗੇ ਮੁੱਲ ਇਹਦਾ?
ਮੈਂ ਤਾਂ ਪੰਜਾਹ ਕਰ ਲਈਏ
ਨਹੀਂ ਕਰਨਾ ਚਾਹੀਦਾ ਜਿੰਨੇ ਹਿਸਾਬ ਨਾਲ ਤਸ- ਅਹ ਤਸੱਲੀਆਂ ਕਰਾਤੀਆਂ ਜੇ ਹੈ
ਸੰਧੂ ਸਾਹਿਬ, ਮੁੱਲ ਭਾਵੇਂ ਪੰਜਾਹ ਕਰਾ ਲਓ, ਜੋ ਮਰਜ਼ੀ ਕਰਾ ਲਓ, ਛਿਆਲੀ ਹਜ਼ਾਰ ਦੀ ਹਾਂ ਨਾ ਹੀ ਦੇਣੀ ਆਪਾਂ।
ਵੀ ਆਪੇ ਕਸਰਾਂ ਕੁਸਰਾਂ ਕੱਢ ਕੇ ਦਈਏ ਮਾਲ।
ਨਹੀਂ, ਕੱਢ ਕੇ ਦਿੱਤੀਆਂ ਵਾ, ਹੱਦ ਪੰਤਾਲੀ ਦੀ ਹੋ ਜਾਊਗੀ, ਬਿਲਕੁਲ ਜਾਇਜ਼।
ਅੱਛਾ ਠੀਕ ਆ। ਲਓ ਵੀ
ਬਾਕੀ ਵੱਛੀ ਨੇ ਬਹਾਨਾ ਬਹੁਤ ਜ਼ਿਆਦੀ ਥੱਲਿਓ।
ਆਹ ਵੇਖੋ ਜੀ, ਬੁੱਕਾਂ ਦੇ ਬੁੱਕ, ਰੁੱਗਾਂ ਦੇ ਰੁੱਗ ਦੋਸਤੋ ਢਿੱਲਾਂ ਨੇ।
ਹਾਂ ਹਾਂ, ਭਾਵੇਂ ਜਿੱਦਾਂ ਮਰਜ਼ੀ ਥੱਲਿਓਂ ਦੀ ਹੱਥ ਲਾਈ ਜਾਓ।
ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਸੋ ਪੰਤਾਲੀ ਹਜ਼ਾਰ ਦੀ ਬਾਈ ਗਗਨਾਂ ਦਾ ਵੀ ਦੇ ਦਿਆਂਗੇ ਆਪਾਂ, ਹਾਂ ਨਾ। ਇੱਕ ਲਾਸਟ ਵਿੱਚ ਦੋਸਤੋ ਇੱਕ ਹੋਰ ਨੂੰ, ਆਹ ਨਗੀਨਾ ਦਿਖਾਉਣੇ ਤੁਹਾਨੂੰ। ਵੈਸੇ ਜਰਸੀ ਕ੍ਰੋਸ ਹੀ ਆ ਗਈ ਆ।
ਜਰਸੀ 'ਚ ਇਹਦੇ ਵੀ ਭਾਵੇਂ ਇਦਾਂ ਹੀ ਬੈਠੇ ਰਹੋ।
ਹਾਂ ਲੈ ਵੀ ਠੀਕ ਹੈ।
ਹਾਂ, ਭਾਵੇਂ ਜਿੱਦਾਂ ਮਰਜ਼ੀ ਗਿੱਟੇ ਫੜੀ ਫਿਰੋ ਇਹਨਾਂ ਦੇ।
ਲਓ ਵੀ ਦੋਸਤੋ, ਸੀਲ ਸਾਊ ਵਹਿੜਾਂ ਨੇ ਦੋਸਤੋ। ਵੈਸੇ ਬਾਕੀ ਡਿਸੀਜਨ ਹਰ ਇੱਕ ਵੀਰ ਦੀ ਆਪੋ ਆਪਣੀ ਇੱਛਾ ਹੁੰਦੀ ਹੈ ਕਿਹੋ ਜਿਹਾ ਪਸ਼ੂ ਖਰੀਦਣਾ।
ਬਸ ਜੀ ਬਸ।
ਇਹ ਵੀ ਦੋਸਤੋ ਕੋਈ ਕ੍ਰੋਸਿੰਗ ਦੇ ਵਿੱਚ ਆਉਂਦੀ, ਜਰਸੀ ਦਾ ਪੱਖ ਵੀ ਹੈਗਾ ਇਹਦੇ ਵਿੱਚ।
ਸੂ ਹਾਂਜੀ ਹਾਂਜੀ ਹਾਂਜੀ, ਤੇ ਜਰਸੀ ਦਾ ਕ੍ਰਾਸ ਆ ਜੀ।
ਬਾਕੀ ਇੱਕ ਰੰਗ ਬਲੈਕ, ਕੁਝ ਕੁ ਹਵਾਨਾ ਲੇਵਾ ਦੋਸਤੋ, ਵਾਈਟ ਸਪੋਰਟ ਤੁਹਾਨੂੰ ਮਿਲਣਗੇ। ਹਫ਼ਤਾ ਕੁ ਲੈਂਦੀ ਵੈਸੇ ਘੱਟੋ ਘੱਟ।
ਕੱਢ ਜਾਣਾ ਜੀ, ਕੱਢ ਜਾਣਾ ਹਫਤਾ।
ਹਾਂ ਚਲੋ ਲੈ ਜੇ, ਚੰਗੀ ਗੱਲ ਆ, ਉਹਨਾਂ ਬਣ ਜੂ ਥੱਲਿਓ।
ਹਾਂਜੀ ਹਾਂਜੀ ਹਾਂਜੀ,
ਮੁੱਠੀ ਥਣ ਆ ਦੋਸਤੋ, ਥਣ ਥੁਣ ਦੀ ਜੇਕਰ ਕੁਆਲਿਟੀ ਦੀ ਗੱਲ ਕਰੀਏ ਪੂਰਾ ਮੁੱਠੀ ਥਣ।
ਕੋਈ ਨਹੀਂ ਸੰਧੂ ਸਾਹਿਬ, ਇਹਦੀਆਂ ਧਾਰਾਂ ਆਪਾਂ ਮਰਾ ਦੇਣੇ ਉੱਥੇ ਕਰਕੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ ਆਹ ਫੇਸ ਕੁਆਲਿਟੀ ਤੋਂ ਦੋਸਤੋ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਕੰਨ ਕੁੰਨ ਛੋਟਾ, ਕ੍ਰੋਸ ਵਿੱਚ ਵੀ ਥੋੜਾ ਬਹੁਤਾ ਤੁਸੀਂ ਮੰਨ ਸਕਦੇ ਜੇ ਵੀ ਜਰਸੀ ਕ੍ਰੋਸ ਆਂਗਾ। ਲਓ ਜੀ ਠੀਕ ਆ। ਆਹ ਵੇਖੋ ਜੀ, ਅਗਲੇ ਥਣਾਂ ਦਾ ਵੈਸੇ ਟਿੱਪ ਕੇ ਦਿਖਾ ਦਿੰਦੇ ਆ, ਠੀਕ ਹੈ ਜੀ। ਗੱਭਣ ਪਸ਼ੂ ਆ ਤੇ ਜ਼ਰੂਰ ਇਸੇ ਤਰ੍ਹਾਂ ਟਿੱਪ ਕੇ ਆਪਦੀ ਤੁਸੀਂ ਤਸੱਲੀ ਕਰ ਲਿਆ ਕਰੋ। ਵੈਸੇ ਆ ਬਿਲਕੁਲ ਤੁਹਾਡੇ ਸਾਹਮਣੇ ਵਰਾ ਕੇ ਵੀਰ ਨੇ ਵਿਖਾਈ ਦਿੱਤੇ। ਆਹ ਮਗਰਲੇ ਥਣਾਂ ਬਈ, ਠੀਕ ਆ ਜੀ, ਠੀਕ ਆ। ਲੈ ਵੀਰ ਗਗਨ, ਕੀ ਕਰਦੇ ਆ ਡਿਮਾਂਡ ਫਿਰ?
ਸੰਧੂ ਸਾਹਿਬ, ਇਹ ਵੀ ਪੰਤਾਲੀ ਦੀ ਦੇ ਦੇਣੀ ਆਪਾਂ।
ਪੰਤਾਲੀ ਦੀ,
ਹਾਂ, ਇੱਕੋ ਮੁੱਲ ਹੀ ਕਰ ਦੇਣਾ, ਇੱਕੋ ਹੀ, ਜਿਹੜਾ ਕਿ ਇਹਨੂੰ ਪੀਸ ਚੰਗਾ ਲੱਗੇ ਲੈ ਜੇ।
ਇੱਕੋ ਮੁੱਲ, ਇੱਕੋ ਜਿਹੀਆਂ ਹੈ। ਠੀਕ ਆ ਜੀ।
ਹਾਂ ਭਾਵੇਂ ਕੋਈ ਇੱਕੇ ਘਰ ਹੀ ਲੈ ਜੇ ਦੋ ਤੇ ਭਾਵੇਂ ਕੋਈ ਚਾਚੇ ਤਾਏ ਦੇ ਪੁੱਤ ਆ ਜਾਣ।
ਹੈਂ ਹੈਂ ਇਹ ਨਾ ਕੋਈ ਆਖੇ ਵੀ ਤੂੰ ਪੰਤਾਲੀ ਦੀ ਲੈ ਲਈ ਤੇ ਮੈਂ ਪੰਜਾਹ ਦੀ ਲੈਂਦੀ ਹੈ।
ਬਸ ਜੀ ਬਸ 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 ਬਸ।
ਠੀਕ ਆ ਜੀ। ਲਓ ਦੋਸਤੋ, ਇੱਕੋ ਜਿਹਾ ਰੇਟ ਆ ਵੈਸੇ, ਪੰਤਾਲੀ ਪੰਤਾਲੀ ਹਜ਼ਾਰ ਪੜਤਾ ਇਹਨਾਂ ਦੋ ਵਹਿੜਾਂ ਦਾ।
ਹਾਂਜੀ ਹਾਂਜੀ
ਵਹਿੜਾਂ ਚੰਗੀਆਂ ਨੇ, ਠੀਕ ਆ ਜੀ। ਬਾਕੀ ਸੀਲ ਸਾਊ ਆ, ਸ਼ਰੀਫ ਜਿੰਨੀਆਂ ਹੈਗੀਆਂ ਤੁਹਾਨੂੰ ਆਪਾਂ ਪੂਰੀ ਤਸੱਲੀ ਨਾਲ ਦਿਖਾਤੇ ਆ ਪਸ਼ੂ, ਠੀਕ ਆ ਜੀ। ਤੇ ਨਾਗਾ 'ਚ ਟੋਟਲ ਛੇ ਸੀ, ਚਾਰ ਸੋਏ ਪਸ਼ੂ ਆ ਮੱਝਾਂ ਦੇ ਵਿੱਚ ਤੇ ਦੋ ਵਹਿੜਾਂ ਇਹ ਗੱਭਣ ਤਿਆਰੀ ਵਾਲੀਆਂ।
ਹਾਂਜੀ ਹਾਂਜੀ।
ਲੈ ਵੀਰ, ਹੋਰ ਕੋਈ ਗੱਲਬਾਤ ਗਗਨ?
ਐ ਵਧੀਆ ਜੀ, ਕਿਰਪਾ ਗੁਰੂ ਨਾਨਕ ਦੀ ਬੜੀ ਮਹਾਰਾਜ ਦੀ।
ਚਲੋ ਸ਼ੁਕਰ ਮਾਲਕ ਦਾ।
ਬਸ ਜੀ ਬਸ, ਟਾਈਮ ਲੰਘੀ ਜਾਂਦਾ।
ਤੇ ਇੱਕ ਗਗਨ ਨੰਬਰ ਆਪਣੇ ਬੋਲ ਦਈਏ ਵੀਰ।
ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।